ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦੀ ਕਿ ਮੇਰੀ ਬੱਚੀ ਦਾ 30 ਤਰੀਕ ਦਾ ਵਿਆਹ ਹੈਗਾ। ਇਹਨਾਂ ਦਾ ਪਿਤਾ ਦਿਹਾੜੀ ਧੱਪਾ ਕਰਦਾ ਹੈਗਾ ਤੇ ਸਾਡੇ ਵਿਆਹ ਦੇ ਵਿੱਚ 3 ਦਿਨ ਰਹਿ ਗਏ ਆ ਤੇ ਕੋਈ ਵੀ ਸਾਡੇ ਘਰ ਅਜੇ ਪ੍ਰੋਗਰਾਮ ਦਾ ਅਰੇਂਜਮੈਂਟ ਨਹੀਂ ਹੈਗਾ ਵਿਆਹ ਦਾ। ਤੇ ਹੋ ਸਕੇ ਨਾ ਜਿੰਨਾ ਵੀ ਤੁਹਾਡੇ ਕੋਲ ਮੇਰੀ ਮਦਦ ਕੀਤੀ ਜਾਂਦੀ, ਮੇਰੇ ਸਾਰੇ ਭੈਣ ਭਰਾ ਕਰ ਸਕਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਤੇ ਜ਼ਰੂਰ ਕਰੋ ਮੇਰੀ ਬੱਚੀ ਦੇ ਵਿਆਹ ਦੀ।
ਇਹ ਕਿੰਨੀ ਤਰੀਕ ਨੂੰ ਵਿਆਹ ਹੈਗਾ ਜੀ?
30 ਤਰੀਕ ਨੂੰ।
ਸੋ ਵੀਰ ਮੇਰੇ, ਉਹ ਇਹ ਪਰਿਵਾਰ ਆ, ਪਿੰਡ ਰਾਈਆਂ, ਅਟਾਰੀ ਹਲਕਾ। ਪਰਿਵਾਰ ਬਹੁਤ ਹੀ ਜ਼ਿਆਦਾ ਗਰੀਬ ਤੇ ਲੋੜਵੰਦ। ਵੀਰ ਮੇਰੇ, ਉਹ ਬੇਨਤੀ ਆ ਕਿ ਇਹ ਪਰਿਵਾਰ ਪਿੰਡ ਰਾਈਆਂ, ਅਟਾਰੀ ਹਲਕਾ, ਬਹੁਤ ਹੀ ਲੋੜਵੰਦ ਪਰਿਵਾਰ ਆ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਇਸ ਪਰਿਵਾਰ ਦਾ ਵਿਆਹ ਤਰੀਕੇ ਨਾਲ ਹੋ ਸਕੇ, ਵਧੀਆ ਤਰੀਕੇ ਨਾਲ, ਕਿਉਂਕਿ ਇਸ ਦਾ ਜਿਹੜਾ ਹੈਗਾ ਵਾ ਲੜਕੀ ਦਾ ਬਾਪ, ਉਹ ਮਿਹਨਤ ਮਜ਼ਦੂਰੀ ਕਰਦਾ, ਤੇ ਇੰਨੇ ਜੋਗੇ ਹੈ ਨਹੀਂ ਆ ਕਿ ਉਹ ਵਧੀਆ ਤਰੀਕੇ ਨਾਲ ਵਿਆਹ ਕਰ ਸਕਣ। ਤੇ ਮੇਰੀ ਸਾਰੇ ਹੀ NRI ਭਰਾਵਾਂ ਨੂੰ ਔਰ ਜਿੰਨੇ ਵੀ ਇਸ ਵੀਡੀਓ ਨੂੰ ਮੇਰੇ ਭਰਾ ਵੇਖ ਰਹੇ ਨੇ, ਬੇਨਤੀ ਆ ਹੱਥ ਜੋੜ ਕੇ ਕਿ 3 ਦਿਨ ਰਹਿ ਗਏ ਨੇ ਵਿਆਹ ਦੇ ਵਿੱਚ, ਪਰ ਅਜੇ ਤੱਕ ਕੋਈ ਵੀ ਅਰੇਂਜ ਨਹੀਂ ਹੋਇਆ। ਤੇ ਮੇਰੇ ਭਰਾ ਬਣ ਕੇ ਸਾਰੇ ਜਾਣੇ ਇਹਨਾਂ ਪਰਿਵਾਰ ਦੀ ਜਿਹੜੀ ਆ ਮਦਦ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਮੇਰੇ, ਜੇ ਮਦਦ ਨਹੀਂ ਕਰ ਸਕਦੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।